ਕਪੂਰਥਲਾ ਦੇ ਸੁਲਤਾਨਪੁਰ ਲੋਧੀ 'ਚ ਕਿਸਾਨ ਸੰਯੁਕਤ ਮੋਰਚਾ ਪੰਜਾਬ ਦੀ ਅਹਿਮ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿੱਥੇ ਕਿ ਕਿਸਾਨ ਆਗੂਆਂ ਵੱਲੋਂ ਅਹਿਮ ਮੁੱਦੇ ਵਿਚਾਰੇ ਜਾਂਦੇ ਨੇ ਤੇ ਹੜ੍ਹ ਪ੍ਰਭਾਵਿਤ ਕਿਸਾਨਾਂ ਦੀ ਮਦਦ ਕਰਨ ਦੇ ਲਈ ਕਈ ਅਹਿਮ ਫੈਸਲੇ ਲਏ ਗਏ। ਇਸ ਦੌਰਾਨ ਬਲਬੀਰ ਸਿੰਘ ਰਾਜੇਵਾਲ ਨੇ ਦੱਸਿਆ ਕਿ ਸਮੂਹ ਪੰਜਾਬ 'ਚ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ, ਉੱਥੇ ਵਿਸ਼ੇਸ਼ ਤੌਰ ਤੇ ਰਾਹਤ ਕੈਂਪ ਸਥਾਪਿਤ ਕੀਤੇ ਜਾਣਗੇ ਤਾਂ ਜੋ ਪੀੜਤ ਲੋਕਾਂ ਤੱਕ ਉਹਨਾਂ ਦੀ ਬਣਦੀ ਸਹਾਇਤਾ ਪਹੁੰਚਾਈ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਵੱਲੋਂ ਯੋਗ ਮੁਆਵਜ਼ਾ ਦੇਣ ਦੀ ਵੀ ਮੰਗ ਕੀਤੀ ਗਈ ਹੈ।
ਅੱਜ ਸੁਲਤਾਨਪੁਰ ਲੋਧੀ ਦੀ ਪ੍ਰੈਸ ਕਲੱਬ ਦੇ ਵਿੱਚ ਐਸਕੇਐਮ ਪੰਜਾਬ ਦੀ ਮੀਟਿੰਗ ਕੀਤੀ ਆ, ਕਿਉਂਕਿ ਇਲਾਕਾ ਹੜ੍ਹਾਂ ਤੋਂ ਬਹੁਤ ਪ੍ਰਭਾਵਿਤ ਆ। ਇਸ ਕਰਕੇ ਸਪੈਸ਼ਲ ਅਸੀਂ ਇਲਾਕੇ ਦਾ ਦੌਰਾ ਕਰਨ ਲਈ ਤੇ ਮੀਟਿੰਗ ਕਰਕੇ ਅਗਲੇ ਫੈਸਲੇ ਕਰਨ ਲਈ ਜਿਹੜੇ ਆ ਇੱਥੇ ਅੱਜ ਮੀਟਿੰਗ ਕੀਤੀ ਆ। ਮੇਰੇ ਨਾਲ ਸਾਡੇ ਬਹੁਤ ਵੱਡੇ ਆਗੂ ਬਲਵੀਰ ਸਿੰਘ ਜੀ ਰਾਜੇਵਾਲ, ਜਿਹੜੇ ਸਾਡੇ ਸੀਨੀਅਰ ਆਗੂ ਆ, ਬੂਟਾ ਸਿੰਘ ਜੀ ਬੁਰਜਗਿੱਲ, ਮੈਂ ਕੁਲਵੰਤ ਸਿੰਘ ਸੰਧੂ, ਸਾਡੇ ਤਿੰਨਾਂ ਦੀ ਪ੍ਰਧਾਨਗੀ ਥੱਲੇ ਮੀਟਿੰਗ ਹੋਈ ਆ। ਸਾਡੇ ਐਸਕੇਐਮ ਦੀਆਂ ਇਕੱਤੀ ਜਥੇਬੰਦੀਆਂ ਆ, ਉਹਨਾਂ ਨੇ ਸ਼ਮੂਲੀਅਤ ਕੀਤੀ ਆ। ਅਗਲੇ ਪ੍ਰੋਗਰਾਮ ਕੀ ਅਸੀਂ ਲਿਖੇ ਆ, ਕਿਹੜੇ ਮੁੱਦੇ ਆ, ਉਹ ਤੁਹਾਡੇ ਸਾਹਮਣੇ ਰਾਜੇਵਾਲ ਜੀ ਪੇਸ਼ ਕਰਨਗੇ। ਉਸ ਤੋਂ ਬਾਅਦ ਬੂਟਾ ਸਿੰਘ ਬੁਰਜਗਿੱਲ ਜੀ ਦੱਸਣਗੇ।
ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਾਡੀ ਇਸ ਮੀਟਿੰਗ ਦੀ, ਅੱਜ ਦੀ ਜਿਹੜੀ ਪੰਜਾਬ ਦੀ ਤਰਾਸਦੀ ਹੈ, ਉਹਦੇ ਉੱਤੇ ਜਿਹੜੀ ਮੀਟਿੰਗ ਹੋਈ ਹੈ, ਉਹਦੀ ਕਵਰੇਜ ਲਈ ਤੁਸੀਂ ਆਏ ਹੋ। ਇਸ ਵੇਲੇ ਪੰਜਾਬ ਦੀ ਸਥਿਤੀ ਬਹੁਤ ਹੀ ਭਿਆਨਕ ਸਥਿਤੀ ਹੈ। ਹੜ੍ਹ ਬਹੁਤ ਬੁਰੀ ਤਰ੍ਹਾਂ ਸਾਰੇ ਪੰਜਾਬ ਨੂੰ ਇਹਨੇ ਝੰਜੋੜ ਕੇ ਰੱਖ ਦਿੱਤਾ ਹੈ ਤੇ ਅਸੀਂ ਮੀਟਿੰਗ ਸਾਡੀ ਨੇ ਇਸ ਇਹ ਮਹਿਸੂਸ ਕੀਤਾ ਕਿ ਹੜ੍ਹ ਜਿਹੜੇ ਨੇ ਇਹ ਮੈਨ ਮੇਡ ਨੇ, ਐਡਮਿਨਿਸਟ੍ਰੇਸ਼ਨ ਦੀ ਗਲਤੀ ਨਾਲ ਹੜ੍ਹ ਆਏ ਨੇ। ਠੀਕ ਤਰ੍ਹਾਂ ਮੋਨੀਟਰਿੰਗ ਸ਼ੁਰੂ ਤੇ ਕੀਤੀ ਨਹੀਂ ਗਈ ਡੈਮਾਂ ਦੇ ਉੱਤੇ ਪਾਣੀ ਦੀ। ਬੀਬੀਐਮਬੀ ਨੇ ਤੇ ਪੰਜਾਬ ਸਰਕਾਰ ਨੇ ਇਹਨਾਂ ਦੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ। ਉਹਦੇ ਨਾਲ ਪਾਣੀ ਨੂੰ ਜਿਹੜਾ ਸੀ, ਜਿੰਨਾ ਪਿੱਛੋਂ ਇਨਟੇਕ ਸੀ, ਉਹਨੂੰ ਨਾਲੋਂ ਨਾਲ ਰਿਲੀਜ਼ ਕਰਨਾ ਚਾਹੀਦਾ ਸੀ, ਫਿਰ ਹੜ੍ਹ ਨਹੀਂ ਸੀ ਆ ਸਕਦੇ। ਉਹਨਾਂ ਨੇ ਪਹਿਲਾਂ ਲਬਾਲਬ ਸਾਰੇ ਡੈਮ ਭਰ ਲਏ ਤੇ ਫਿਰ ਇੱਕਦਮ ਪਾਣੀ ਛੱਡ ਕੇ ਸਾਰੇ ਪੰਜਾਬ ਨੂੰ ਡੋਬ ਦਿੱਤਾ। ਇਸ ਕਰਕੇ ਅਸੀਂ ਡਿਮਾਂਡ ਕਰਦੇ ਹਾਂ ਬਈ ਇੱਕ ਜੁਡੀਸ਼ੀਅਲ ਕਮਿਸ਼ਨ ਅਪਾਇੰਟ ਕੀਤਾ ਜਾਏ, ਜਿਹਦੀ ਅਗਵਾਈ ਹਾਈ ਕੋਰਟ ਦਾ ਜੱਜ ਕਰੇ। ਕਿਹਨੇ ਕੀ ਗਲਤੀ ਕੀਤੀ ਹੈ, ਸਾਰੇ ਲੋਕਾਂ ਨੂੰ ਡੋਬਿਆ, ਉਹਦੀ ਜ਼ਿੰਮੇਵਾਰੀ ਤੈਅ ਕਰੇ। ਇੱਕ ਤਾਂ ਇਹ ਫੈਸਲਾ। ਦੂਸਰਾ, ਕੇਂਦਰ ਸਰਕਾਰ ਨੇ ਜਿੱਦਾਂ ਚੁੱਪ ਧਾਰੀ ਹੋਈ ਹੈ, ਪੰਜਾਬ ਦੇਸ਼ ਦੀ ਦੇਸ਼ ਦਾ ਅੰਨ ਭੰਡਾਰ ਹੈ।
ਹਮੇਸ਼ਾ ਅੱਜ ਵੀ ਦੇਸ਼ ਦੇ ਅੰਨ ਭੰਡਾਰ ਵਿੱਚ ਸਾਡਾ ਡੇਢ ਪਰਸੈਂਟ ਰਕਬੇ ਵਾਲਿਆਂ ਦਾ, ਪੰਜਾਬ ਦੇ ਕਿਸਾਨਾਂ ਦਾ ਛਿਆਲੀ ਪਰਸੈਂਟ ਹਿੱਸਾ ਹੈ ਤੇ ਇੱਥੇ ਦਾ ਕਿਸਾਨ ਡੁੱਬ ਗਿਆ ਤੇ ਕੇਂਦਰ ਸਰਕਾਰ ਮੂੰਹ ਮੀਚੀ ਬੈਠੀ ਆ। ਹਾਲੇ ਤੱਕ ਮੋਦੀ ਸਰਕਾਰ ਨੇ, ਨਾ ਮੋਦੀ ਨੇ, ਨਾ ਉਹਨਾਂ ਦੇ ਕਿਸੇ ਮੰਤਰੀ ਨੇ ਇਹਦੇ ਉੱਤੇ ਕੋਈ ਹਮਦਰਦੀ ਦਾ ਬਿਆਨ ਵੀ ਨਹੀਂ ਦਿੱਤਾ ਕਿਸਾਨਾਂ ਦੇ ਨਾਲ। ਜਿਹੜੇ ਉਹਨਾਂ ਦੇ ਭਾਜਪਾ ਦੇ ਇੱਥੇ ਤੁਰੇ ਫਿਰਦੇ ਨੇ ਲੀਡਰ, ਉਹ ਆਪਣੀ ਚਮੜੀ ਬਚਾਉਣ ਵਾਸਤੇ ਤੁਰੇ ਫਿਰਦੇ ਆ। ਉਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਉਹ ਜਾ ਕੇ ਆਪਣੀ ਪਾਰਟੀ ਨੂੰ, ਆਪਣੇ ਪ੍ਰਧਾਨ ਮੰਤਰੀ ਨੂੰ ਕਹਿ ਸਕਣ ਕਿ ਪੰਜਾਬ ਡੁੱਬ ਗਿਆ, ਇਹਦੇ ਤੇ ਆਪਣਾ ਪੱਖ ਜਿਹੜਾ ਉਹ ਰੱਖੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਇਸੇ ਤਰ੍ਹਾਂ ਇਹਦੇ ਚ ਅੱਗੇ ਅਸੀਂ ਇੱਕ ਫੈਸਲਾ ਕੀਤਾ ਹੈ ਕਿ ਇਸ ਵੇਲੇ ਬਹੁਤ ਵੱਡਾ ਨੁਕਸਾਨ ਹੋ ਗਿਆ। ਸਭ ਤੋਂ ਪਹਿਲਾਂ ਸਰਕਾਰ ਹਰ ਜਿਹੜੇ ਪਿੰਡ ਆਏ ਨੇ ਸਾਰੇ ਇਹਦੇ ਵਿੱਚ, ਹੜ੍ਹਾਂ ਦੇ ਵਿੱਚ, ਹਰ ਇੱਕ ਆਦਮੀ ਨੂੰ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਕੋਈ ਹੋਰ ਉੱਥੇ ਵਸਦਾ ਹੈ, ਪਹਿਲਾਂ ਉਹਨਾਂ ਨੂੰ ਖਰਚੇ ਲਈ ਇੱਕ ਲੱਖ ਰੁਪਈਆ ਉਜਾੜਾ ਭੱਤਾ ਇਮੀਡੀਏਟਲੀ ਸਰਕਾਰ ਰਿਲੀਜ਼ ਕਰੇ।
ਪਰਿਵਾਰ ਪਰਿਵਾਰ ਪਰਿਵਾਰ
ਹਾਂਜੀ, ਪਰਿਵਾਰ ਵਾਸਤੇ ਇੱਕ ਪਰਿਵਾਰ ਨੂੰ ਇੱਕ ਲੱਖ ਰੁਪਇਆ ਉਜਾੜਾ ਭੱਤਾ ਰਿਲੀਜ਼ ਕੀਤਾ ਜਾਏ। ਇਸੇ ਤਰ੍ਹਾਂ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, ਸੱਤਰ ਹਜ਼ਾਰ ਰੁਪਏ ਪਰ ਏਕੜ ਹਰ ਫਸਲ ਲਈ ਤੇ ਗੰਨੇ ਲਈ ਇੱਕ ਲੱਖ ਰੁਪਏ ਪਰ ਏਕੜ ਰਿਲੀਜ਼ ਕੀਤਾ ਜਾਏ ਜਿਨ੍ਹਾਂ ਦਾ ਇਸ ਫਸਲ 'ਚ ਨੁਕਸਾਨ ਹੋਇਆ। ਪੋਲਟਰੀ, ਡੇਅਰੀ, ਫਿਸ਼ਰੀ ਸਾਰੇ ਧੰਦਿਆਂ ਨੂੰ ਕੰਪਨਸੇਟ ਕੀਤਾ ਜਾਏ ਜਿਹੜੇ ਸਹਾਇਕ ਧੰਦੇ ਨੇ। ਤੇ ਜਿਨ੍ਹਾਂ ਦਾ ਜਾਨੀ ਨੁਕਸਾਨ ਹੋਇਆ ਉੱਥੇ ਦਸ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਏ। ਪਸ਼ੂਆਂ ਦੇ ਨੁਕਸਾਨ ਲਈ ਪ੍ਰਤੀ ਪਸ਼ੂ ਇੱਕ ਲੱਖ ਰੁਪਏ ਤੇ ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋਇਆ ਉਹਦੇ ਲਈ ਦਸ ਲੱਖ ਰੁਪਏ ਹਰ ਘਰ ਲਈ ਦਿੱਤਾ ਜਾਏ। ਔਰ ਇਹਦੇ ਵਿੱਚ ਕੋਈ ਆਬਾਦਕਾਰ ਜਾਂ ਮਾਲਕ ਮਾਲਕਾਂ ਦਾ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਇੱਕ ਬਰਾਬਰ ਜਿਹੜਾ ਹੈਗਾ ਮੁਆਵਜ਼ਾ ਦੇਣਾ ਚਾਹੀਦਾ। ਇਹ ਤੋਂ ਬਿਨਾਂ ਅਸੀਂ ਸਾਡੀ ਮੰਗ ਹੈ ਵੀ ਭਵਿੱਖ 'ਚ ਇਹੋ ਜਿਹਾ ਕੰਮ ਨਾ ਹੋਵੇ, ਉਹਦੇ ਲਈ ਦਰਿਆਵਾਂ ਨੂੰ ਚੈਨਲਾਈਜ਼ ਕਰਨ ਦਾ, ਜਿਹੜੇ ਨਾਲੇ ਨੇ ਉਹਨਾਂ ਦੀ ਸਫਾਈ ਦਾ ਕੰਮ ਵੱਡੀ ਪੱਧਰ ਤੇ ਕੀਤਾ ਜਾਏ। ਭਵਿੱਖ ਲਈ ਇੱਕ ਪੰਜਾਬ ਦੇ ਵਿੱਚ ਨਹਿਰਾਂ ਦਾ ਜਾਲ ਵਿਛਾਇਆ ਜਾਏ ਜਿਹਦੇ ਨਾਲ ਹਰ ਖੇਤ ਨੂੰ ਪਾਣੀ ਮਿਲੇ ਤੇ ਫਿਰ ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਵੀ ਮਿਲੇ। ਤੇ ਅਸੀਂ ਇਹ ਵੀ ਫੈਸਲਾ ਕੀਤਾ ਹੈ ਕਿ ਅਸੀਂ ਐਸਕੇਐਮ ਵੱਲੋਂ ਜਿੱਥੇ ਜਿੱਥੇ ਹੜ੍ਹ ਨਾਲ ਜਿਹੜੇ ਜ਼ਿਲ੍ਹਿਆਂ 'ਚ ਨੁਕਸਾਨ ਹੋਇਆ ਉੱਥੇ ਅਸੀਂ ਰਾਹਤ ਕੈਂਪ ਬਣਾਵਾਂਗੇ। ਸਾਰਾ ਰਾਸ਼ਨ ਜੋ ਅਸੀਂ ਸਾਡੀਆਂ ਜਥੇਬੰਦੀਆਂ ਇਕੱਠਾ ਕਰ ਰਹੀਆਂ ਨੇ ਉਹ ਰਾਹਤ ਕੈਂਪ ਵਿੱਚ ਆਏਗਾ, ਉੱਥੋਂ ਫਿਰ ਜਿਹੜੇ ਜੈਨੂਅਨ ਲੋਕ ਨੇ ਉਹਨਾਂ ਨੂੰ ਡਿਲੀਵਰ ਕੀਤਾ ਜਾਏਗਾ। ਇਹ ਵੀ ਮੰਗ ਕੀਤੀ ਆ ਵੀ ਮਾਈਨਿੰਗ ਦਾ ਅਧਿਕਾਰ ਜਿਹੜਾ, ਜਿਹੜੇ ਉੱਤੇ ਹੁਣ ਮਿੱਟੀ ਇਕੱਠੀ ਹੋ ਜਾਣੀ ਹੈ, ਰੇਤਾ ਇਕੱਠਾ ਹੋ ਜਾਣਾ, ਉਹਨੂੰ ਹਟਾਉਣ ਨੂੰ ਫਿਰ ਇਹ ਮਾਈਨਿੰਗ ਐਕਟ ਇਹਨਾਂ ਦਾ ਅਲਾਉ ਨਹੀਂ ਕਰਦਾ। ਮਾਈਨਿੰਗ ਦੇ ਦੇ ਅਧਿਕਾਰ ਜਿਹੜੇ ਨੇ ਮਾਲਕ ਨੂੰ ਜਾਂ ਆਬਾਦਕਾਰ ਨੂੰ ਮਿਲਣੇ ਚਾਹੀਦੇ ਆ, ਉਹਨਾਂ ਤੇ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ। ਔਰ ਜਦੋਂ ਮੁਆਵਜ਼ਾ ਦਿੰਦੇ ਹੋ, ਪੰਜ ਏਕੜ ਦਸ ਏਕੜ ਵਾਲੀ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ, ਜਿੰਨਾ ਕਿਸੇ ਦਾ ਨੁਕਸਾਨ ਹੋਇਆ ਉਹਦਾ ਪੂਰਾ ਮੁਆਵਜ਼ਾ ਦਿਓ। ਤੇ ਜਿਹੜੇ ਕਰਜ਼ੇ ਦੀ ਵਸੂਲੀ ਹੈ ਫਿਲਹਾਲ ਉਹਨੂੰ ਬੰਦ ਕੀਤਾ ਜਾਏ ਔਰ ਉਹਦਾ ਵਿਆਜ ਮੁਆਫ ਕੀਤਾ ਜਾਏ।
ਇਹ ਤੋਂ ਇਲਾਵਾ ਅਸੀਂ ਇਹ ਵੀ ਤੈਅ ਕੀਤਾ ਵੀ ਸਾਡੀਆਂ ਜਿਹੜੀਆਂ ਹੇਠਾਂ ਜਥੇਬੰਦੀਆਂ ਨੇ ਸਾਰੀਆਂ, ਉਹ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਪੰਜ ਤਰੀਕ ਨੂੰ ਆਪਣੀਆਂ ਮੀਟਿੰਗਾਂ ਕਰਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ ਡਿਊਟੀਆਂ ਲਾ ਦੇਣ। ਉਹ ਇਹ ਫਿਲਹਾਲ ਅਸੀਂ ਫੈਸਲੇ ਕੀਤੇ ਹੈ ਤੇ ਬਾਕੀ ਸਰ ਬੂਟਾ ਸਿੰਘ।
ਸਾਡੇ ਨਾਲ ਗੱਲ ਸਾਂਝੀ ਕੀਤੀ ਆ ਕਿ ਅਸੀਂ ਜੁਡੀਸ਼ੀਅਲ ਜਾਂਚ ਕਮੇਟੀ ਦੀ ਮੰਗ ਕਰਦੇ ਹਾਂ ਕਿ ਪੰਜਾਬ ਨੂੰ ਡੁੱਬਣ ਵਾਲਾ ਕੌਣ ਜ਼ਿੰਮੇਵਾਰ ਆ। ਅਸੀਂ ਇਸ ਕਰਕੇ ਮੰਗ ਕਰਦੇ ਹਾਂ ਕਿ ਜਿਹੜੇ ਇਕੱਤੀ ਮਈ ਹੁੰਦੀ ਹੈ, ਇਕੱਤੀ ਮਈ ਤੱਕ ਜਿਹੜੇ ਡੈਮ ਹੈ ਉਹ ਇਹਨਾਂ ਨੇ ਖਾਲੀ ਕਰਨੇ ਹੁੰਦੇ ਨੇ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਬਾਰਿਸ਼ਾਂ ਉਹਨਾਂ ਦਾ ਪਾਣੀ ਉਹ ਡੈਮਾਂ ਦੇ ਵਿੱਚ ਮੁੜ ਭਰਿਆ ਜਾਵੇ। ਪਰ ਇਹਨਾਂ ਨੇ ਉਹ ਇਕੱਤੀ ਮਈ ਤੱਕ ਡੈਮਾਂ ਦਾ ਜਿਹੜਾ ਪੂਰਾ ਪਾਣੀ ਸੀ ਉਹ ਨਹੀਂ ਵਰਤੋਂ ਦੇ ਵਿੱਚ ਲੈ ਕੇ ਆਂਦਾ। ਪਿੱਛੇ ਕਾਰਨ ਇਹ ਸੀ ਕਿ ਜੇ ਅਸੀਂ ਇਹਨੂੰ ਖਾਲੀ ਕਰ ਲੈਂਦੇ ਹਾਂ, ਅਸੀਂ ਰਾਜਸਥਾਨ ਨੂੰ ਤੇ ਹਰਿਆਣਾ ਨੂੰ ਪਾਣੀ ਕਿੱਥੋਂ ਦੇਵਾਂਗੇ? ਇਸ ਡਰੋਂ ਹੀ ਇਹ ਮਤਲਬ ਉਹਨਾਂ ਨੇ ਡੈਮ ਖਾਲੀ ਨਹੀਂ ਕੀਤੇ। ਡੈਮ ਪਹਿਲਾਂ ਹੀ ਓਵਰਫਲੋ ਸੀ, ਉੱਪਰੋਂ ਹੜ੍ਹਾਂ ਦਾ ਪਾਣੀ ਆ ਗਿਆ, ਉਹ ਫਿਰ ਯਕਦਮ ਮਤਲਬ ਜਿਵੇਂ ਵਿਸਫੋਟ ਹੁੰਦਾ ਇਉਂ ਉਹਨਾਂ ਨੇ ਗੇਟ ਖੋਲ੍ਹ ਕੇ ਮਤਲਬ ਪੂਰੇ ਪੰਜਾਬ ਨੂੰ ਡੋਬ ਦਿੱਤਾ। ਇਸ ਕਰਕੇ ਜ਼ਿੰਮੇਵਾਰ ਨੇ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ, ਸੈਂਟਰ ਸਰਕਾਰ ਵੀ ਜ਼ਿੰਮੇਵਾਰ ਹੈ। ਸੈਂਟਰ ਸਰਕਾਰ ਦੀ ਇਸ ਗੱਲੋਂ ਅਸੀਂ ਜਿਹੜੀ ਰਾਜੇਵਾਲ ਜੀ ਨੇ ਗੱਲ ਕੀਤੀ ਆ, ਅਨਾਜ ਭੰਡਾਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲਾ ਪੰਜਾਬ ਹੈ। ਅੱਜ ਪੰਜਾਬ ਡੁੱਬ ਗਿਆ ਤੇ ਉਹਨਾਂ ਦੀ ਬਿਲਕੁਲ ਚੁੱਪ ਧਾਰੀ ਹੋਈ ਹੈ, ਸਾਜ਼ਿਸ਼ੀ ਚੁੱਪ। ਇਸ ਕਰਕੇ ਉਹਦੀ ਚੁੱਪ ਤੁੜਾਉਣ ਦੇ ਲਈ ਵੀ, ਪੰਜਾਬ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਨ ਦੇ ਲਈ ਅਸੀਂ ਆਹ ਜਿਹੜੇ ਕੈਂਪ ਬਣਾਵਾਂਗੇ, ਜਿੱਥੇ ਜਿੱਥੇ ਮਤਲਬ ਜ਼ਿਆਦਾ ਮਤਲਬ ਹੈਗੇ ਨੇ ਪ੍ਰਭਾਵਿਤ ਲੋਕ, ਉੱਥੇ ਕੈਂਪ ਬਣਾ ਕੇ ਲਗਾਤਾਰ ਮੀਟਿੰਗਾਂ ਕਰਕੇ ਇਹਨਾਂ ਦੋਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਾਂਗੇ ਕਿ ਅੱਗੇ ਤੋਂ, ਕਿਉਂਕਿ ਪਹਿਲਾਂ ਮਤਲਬ ਤੇਈ ਦੇ ਵਿੱਚ ਹੋਇਆ, ਉਦੋਂ ਪਹਿਲਾਂ ਜਿਹੜਾ ਸਾਲ ਸੀਗਾ ਉਹਦੇ ਵਿੱਚ ਹੋਇਆ, ਲਗਾਤਾਰ ਜਾਰੀ ਹੈ, ਕਿੰਨਾ ਚਿਰ ਲੋਕ ਮਰਦੇ ਰਹਿਣਗੇ? ਇੱਕ ਤਾਂ ਇਹ ਅਸੀਂ ਜੱਜ ਕੇ ਇਹਦੇ ਤੇ ਮੋਰਚਾ ਵੀ ਹੋਊਗਾ ਸਾਡਾ ਤੇ ਨਾਲ ਅਸੀਂ ਲੋਕਾਂ ਨੂੰ ਰਾਹਤ ਵੀ ਪਹੁੰਚਾਵਾਂਗੇ। ਹੁਣ ਤੱਕ ਦੀ ਰਿਪੋਰਟ ਮੁਤਾਬਕ ਬਿਆਲੀ ਲੋਕ ਮਤਲਬ ਇਹਦੇ ਵਿੱਚ ਪਾਣੀ 'ਚ ਰੁੜ ਗਏ ਨੇ। ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਕੇ ਮੀਟਿੰਗ ਸ਼ੁਰੂ ਕੀਤੀ ਆ। ਉਦੋਂ ਅੱਗੇ ਮਤਲਬ ਜਿਹੜਾ ਹੈਗਾ ਹੁਣ ਤੱਕ ਦੀ ਜਿਹੜੀ ਰਿਪੋਰਟ ਅਸੀਂ ਇਕੱਠੀ ਕੀਤੀ ਹੈ, ਇੱਥੇ ਚੌਦਾਂ ਪੰਦਰਾਂ ਸੌ ਪਿੰਡ ਮਤਲਬ ਜਿਹੜੇ ਪਾਣੀ ਦੀ ਮਾਰ ਥੱਲੇ ਮਤਲਬ ਆ ਚੁੱਕੇ ਆ। ਇਸ ਕਰਕੇ ਏਡੀ ਵੱਡੀ ਮਾਰ, ਪਿੰਡਾਂ ਦੇ ਪਿੰਡਾਂ ਦੀ ਮਾਰ, ਤੇ ਸਰਕਾਰ ਇੱਕ ਇਹ ਕਹਿਤਾ ਮੁੱਖ ਮੰਤਰੀ ਨੇ ਕਿ ਮੈਂ ਆਪਣਾ ਜਿਹੜਾ ਹੈਲੀਕਾਪਟਰ ਹੈ ਇੱਥੇ ਛੱਡ ਚੁੱਕਿਆ। ਕੱਲਾ ਹੈ ਕਿ ਹੈਲੀਕਾਪਟਰ ਕੀ ਕਰੂਗਾ ਇੱਥੇ? ਲੋੜ ਆ ਜਿਹੜੇ ਪੰਦਰਾਂ ਸੌ ਪਿੰਡ ਡੁੱਬੇ ਹੋਏ ਨੇ, ਜਾਨੀ ਮਾਲੀ ਨੁਕਸਾਨ ਹੋ ਚੁੱਕਿਆ, ਕੀਮਤੀ ਬੜੇ ਪਸ਼ੂ ਸਾਡੇ ਉਹ ਗੁੱਜਰ ਭਾਈਚਾਰੇ ਦੇ ਵੀ ਉਹਦੇ ਵਿੱਚ ਜਿਨ੍ਹਾਂ ਦੇ ਇੱਕੋ ਹੀ ਸਹਾਰਾ ਹੁੰਦਾ, ਉਹ ਪਾਕਿਸਤਾਨ ਦੇ ਵਿੱਚ ਰੁੜ ਗਏ ਨੇ। ਇਸ ਕਰਕੇ ਸੰਯੁਕਤ ਮੋਰਚਾ ਨੂੰ ਇੱਕ ਮੋਰਚੇ ਵੱਲੋਂ ਲਾ ਕੇ ਅਸੀਂ ਕੱਲਾ ਮਤਲਬ ਸੁਲਤਾਨਪੁਰ ਲੋਧੀ ਨਹੀਂ, ਗੁਰਦਾਸਪੁਰ ਦੇ ਵਿੱਚ ਵੀ, ਤਰਨਤਾਰਨ ਦੇ ਵਿੱਚ ਵੀ, ਫਿਰੋਜ਼ਪੁਰ ਦੇ ਵਿੱਚ ਵੀ, ਤੇ ਨਾਲ ਜਿਹੜਾ ਫਾਜ਼ਿਲਕਾ ਉੱਥੇ ਵੀ, ਤੇ ਇੱਧਰ ਘੱਗਰ ਦਰਿਆ ਉਹ ਵੀ ਤਬਾਹੀ ਮਚਾਈ ਜਾਂਦਾ।
ਉਹ ਸਾਰੇ ਦੇ ਸਾਰੇ ਅਸੀਂ ਪੁਆਇੰਟ ਆ ਜਿਹੜੇ ਇਹ ਲੋਕਲ ਕਮੇਟੀ ਨੇ ਸਾਨੂੰ ਪੰਜ ਕੁ ਤਰੀਕ ਤੱਕ ਦੇ ਦੇਣਗੀਆਂ। ਉੱਥੇ ਮਤਲਬ ਪੁਆਇੰਟਾਂ ਤੇ ਫਿਰ ਅਸੀਂ ਵੱਡੇ ਆਪਣੇ ਕੈਂਪ ਬਣਾ ਕੇ ਉਹ ਰਾਹਤ ਸਮੱਗਰੀ ਲੋਕਾਂ ਨੂੰ ਇੱਕ ਵਾਰੀ ਨਹੀਂ, ਕਣਕ ਦੀ ਬਜਾਂਦ ਤੱਕ, ਉਹਨਾਂ ਨੂੰ ਕਣਕ ਦਾ ਬੀਜ ਮੁਹੱਈਆ ਕਰਾਉਣ ਖਾਤਰ, ਉਹਨਾਂ ਨੂੰ ਖਾਦਾਂ ਮੁਹੱਈਆ ਕਰਾਉਣ ਖਾਤਰ ਉਦੋਂ ਤੱਕ ਜਿਹੜੇ ਕੈਂਪ ਆ ਸਾਡੇ ਉਹ ਜਾਰੀ ਰਹਿਣ।
ਆਰਜੀ ਬੰਨ ਟੁੱਟਣ ਕਾਰਨ ਇਹ ਹੜ੍ਹਾਂ ਦੀ ਮਾਰ ਪਈ ਹੈ ਕਿ ਐਸਕੇਐਮ।
ਇੱਕ ਇੱਕ ਗੰਨੇ ਦੀ ਪੇਮੈਂਟ ਦੀ ਅਦਾਇਗੀ ਲਈ ਫੈਸਲਾ ਕੀਤਾ ਹੋਇਆ ਸੀ। ਅੱਜ ਦੇ ਹਾਲਾਤ ਨੂੰ ਦੇਖਦੇ ਹੋਏ ਹੜ੍ਹਾਂ ਦੇ ਨਾਲ ਜਿਹੜੀ ਸਥਿਤੀ ਪੈਦਾ ਹੋਈ ਹੈ, ਉਹ ਅਸੀਂ ਫਿਲਹਾਲ ਪੋਸਟਪੋਨ ਕਰ ਦਿੱਤਾ ਹੈ ਤੇ ਅਸੀਂ ਅਗਲਾ ਪ੍ਰੋਗਰਾਮ ਫੇਰ ਅਨਾਉਂਸ ਕਰਾਂਗੇ। ਇੱਕ ਗੱਲ, ਜਿਹੜੇ ਸਾਡੇ ਵਿਦੇਸ਼ਾਂ 'ਚ ਬੈਠੇ ਭਰਾ ਨੇ, ਉਹਨਾਂ ਨੂੰ ਬੇਨਤੀ ਹੈ ਵੀ ਉਹ ਇਕੱਲੇ ਇਕੱਲੇ ਨਾ ਭੱਜਣ, ਇਕੱਠੇ ਹੋ ਕੇ ਐਸਕੇਐਮ ਦੇ ਕੋਲ ਜਿਹੜੀ ਮਦਦ ਦੇਣੀ ਹੈ, ਅਸੀਂ ਕਣਕ ਦੇ ਬੀਜ ਤੱਕ, ਉਹਨਾਂ ਦੀ ਬਿਜਾਈ ਤੱਕ, ਡੀਜ਼ਲ ਤੱਕ ਸਾਰਾ ਅਸੀਂ ਪਲਾਨ ਕਰ ਰਹੇ ਹਾਂ। ਜਿਹੜੇ ਕਿਸਾਨ ਨੇ ਉਹਨਾਂ ਨੂੰ ਮਦਦ ਕੀਤੀ ਜਾਏ, ਉਹਦੇ ਵਿੱਚ ਮਦਦ ਦੇਣ ਲਈ ਤਿਆਰ ਨੇ।
ਇੱਕ ਹੋਰ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਹੀ ਚੱਲ ਰਿਹਾ ਕਿ ਪੰਜਾਬ ਤੋਂ ਆ ਰਿਹਾ, ਬਹੁਤ ਸਾਰੇ ਫੋਨ ਸਾਨੂੰ ਯੂਪੀ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ ਇਹ ਆ ਰਹੇ ਨੇ। ਅਸੀਂ ਉਹਨਾਂ ਨੂੰ ਰੋਕਿਆ ਹੋਇਆ ਸੀਗਾ ਕਿ ਸਾਨੂੰ ਉਹ ਕੈਂਪ ਸਥਾਪਿਤ ਕਰ ਲੈਣ ਦਿਓ। ਜਦੋਂ ਕੈਂਪ ਸਥਾਪਿਤ ਕਰ ਲਏ ਉਦੋਂ ਆਉਣਗੇ ਉਹ। ਜਿਹੜਾ ਭਾਈਚਾਰਾ ਅਸੀਂ ਦਿੱਲੀ ਦੇ ਵਿੱਚ ਇਕੱਠੇ ਹੋ ਕੇ ਬੈਠੇ ਜੀ, ਉਵੇਂ ਜਿਵੇਂ ਅਸੀਂ ਸਾਂਝ ਉਹ ਲੋਕਾਂ ਨੂੰ ਦਿਖਾਵਾਂਗੇ। ਇਕੱਲਾ ਪੰਜਾਬ ਨਹੀਂ, ਇਹਦੇ ਨਾਲ ਦੂਸਰੇ ਵੀ ਸਟੇਟਾਂ ਹੋਣ।
ਜਿਹੜੇ ਮੁੱਦੇ ਰਾਜੇਵਾਲ ਸਾਹਿਬ ਤੇ ਬੁਰਜ ਗਿੱਲ ਨੇ ਕੀਤੇ ਆ, ਇਹ ਤੋਂ ਬਿਨਾਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸ ਰਹੇ ਹਾਂ ਕਿ ਸੈਂਟਰ ਦੀ ਚੁੱਪੀ ਤੇ ਸਾਨੂੰ ਗੁੱਸਾ ਕਿਉਂ ਆ। ਉੱਤਰਾਖੰਡ ਤੇ ਅਸਾਮ ਵਾਸਤੇ ਸੈਂਟਰ ਦੀ ਗਵਰਨਮੈਂਟ ਨੇ ਰਾਹਤ ਦੇ ਦਿੱਤੀ ਆ ਵਿਦਆਊਟ ਅਸੈਸਮੈਂਟ, ਵਿਦਆਊਟ ਗਿਰਦਾਵਰੀ। ਪੰਜਾਬ ਦੇ ਵਾਸਤੇ ਉਹ ਕਹਿੰਦੇ ਹਾਲੇ ਗਿਰਦਾਵਰੀਆਂ ਕਰਾਂਗੇ। ਇਹ ਕਦੋਂ ਪਾਣੀ ਥੱਲੇ ਜਾਣਾ, ਕਦੋਂ ਜਾਣਾ, ਉਦੋਂ ਕੀ ਕਰਨਗੇ? ਭੁੱਖੇ ਤਾਂ ਲੋਕ ਅੱਜ ਮਰ ਰਹੇ ਆ। ਜੇ ਅਸਾਮ ਉੱਤਰਾਖੰਡ ਨੂੰ ਦਿੱਤੀ ਜਾ ਸਕਦੀ ਆ, ਇਦਾਂ ਜਿਹੜੀ ਅਸੀਂ ਮੰਗ ਕੀਤੀ ਆ ਇੱਕ ਲੱਖ ਪ੍ਰਤੀ ਪਰਿਵਾਰ ਇਮੀਡੀਏਟ ਦੇਣਾ ਚਾਹੀਦਾ, ਬਾਕੀ ਕੰਮ ਬਾਅਦ 'ਚ ਕਰਨੇ ਚਾਹੀਦੇ। ਤੇ ਲੰਬੇ ਸਮੇਂ ਦੀ ਦਾਇਰੇ ਦੀ ਜਿਹੜੀ ਆ ਹੜ੍ਹ ਆਉਣ ਦੇ ਕਾਰਨ ਅਸੀਂ ਮੈਨ ਮੇਡ ਕਿਉਂ ਕਹਿੰਦੇ ਆ? ਰਾਵੀ ਦਾ ਤੂਸੀ ਬੰਨ ਟੁੱਟਣ ਦਾ ਕਾਰਨ ਜਿਹੜੀ ਦਰਿਆਵਾਂ ਵਿੱਚ ਜਾਂ ਬੇਈਆਂ ਦੇ ਵਿੱਚ ਬੂਟੀ ਹੁੰਦੀ ਆ ਬੜੇ ਪੱਤਿਆਂ ਵਾਲੀ, ਉਹਨੇ ਉਹਦਾ ਫਲੋ ਬੰਦ ਕੀਤਾ, ਉਹਦੇ ਫਲੋ ਨਾਲ ਟੁੱਟਾ। ਗੁਰਦਾਸਪੁਰ, ਪਠਾਨਕੋਟ ਤੇ ਅੰਮ੍ਰਿਤਸਰ ਦਾ ਨੁਕਸਾਨ ਉਹਨੇ ਕੀਤਾ। ਜੇ ਬੂਟੀ ਪਹਿਲਾਂ ਕੱਢ ਲੈਂਦੇ ਸ਼ਾਇਦ ਰਾਵੀ ਦਾ ਬੰਨ ਨਾ ਟੁੱਟਦਾ। ਇਦੋਂ ਅਗਲੀ ਗੱਲ ਜਿਹੜੀ ਅਸੀਂ ਲੰਬੇ ਸਮੇਂ ਲਈ ਕਹਿੰਦੇ ਆ ਕਿ ਤੂਸੀ ਬੰਨ ਜਿਹੜੇ ਆ ਨਵੀਂ ਟੈਕਨੀਕ ਨਾਲ ਪੱਕੇ ਕੀਤੇ ਜਾਣ ਤਾਂ ਕਿ ਉਹ ਨਾ ਟੁੱਟਣ, ਉਹਨਾਂ ਨੂੰ ਚੈਨਲਾਈਜ਼ ਕੀਤਾ ਜਾਵੇ, ਹੋਰ ਨਹਿਰਾਂ ਕੀਤੀਆਂ ਜਾਣ ਤਾਂ ਕਿ ਧਰਤੀ ਹੇਠੋਂ ਪਾਣੀ ਅਸੀਂ ਨਾ ਕੱਢੀਏ ਤੇ ਧਰਤੀ ਹੇਠਲਾ ਪਾਣੀ ਵੀ ਬਚੇ ਤੇ ਪਾਣੀ ਜਿਹੜਾ ਇਹ ਹੈ ਵਰਤੋਂ 'ਚ ਵੀ ਆਵੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਸਾਨੂੰ ਉਡੀਕਿਆ ਵੀ ਆ, ਤੁਹਾਡਾ ਅੱਧਾ ਘੰਟਾ ਅਸੀਂ ਖਰਾਬ ਵੀ ਕੀਤਾ। ਤੁਹਾਡਾ ਕੋਆਪਰੇਸ਼ਨ ਲਈ ਬਹੁਤ ਬਹੁਤ ਧੰਨਵਾਦ।
ਇਸ ਇਲਾਕੇ ਦੀ ਵੱਡੀ ਤਰਾਸਦੀ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਜਿਹੜੇ ਪੈਰਾਮੀਟਰ ਫਿਕਸ ਕੀਤੇ ਗਏ ਸਨ, ਉਹਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਅਜਿਹੇ ਸਨ ਜਿਨ੍ਹਾਂ ਨੂੰ ਮੁਆਵਜ਼ੇ ਤੋਂ ਵਾਂਝੇ ਰਹਿ ਗਏ।
ਇਹ ਇਕੱਲਾ ਮੁਆਵਜ਼ਾ ਦਿੱਤਾ ਹੀ ਨਹੀਂ ਪੰਜਾਬ ਸਰਕਾਰ ਨੇ ਤਾਂ ਕੁਝ ਵੀ। ਜਿਹੜਾ ਸਤਾਰਾਂ ਹਜ਼ਾਰ ਰੁਪਈਆ ਪੈਰਾਮੀਟਰ ਸੈਂਟਰ ਦਾ ਆ, ਉਹ ਦਿੱਤਾ, ਉਹ ਪੂਰਾ ਨਹੀਂ ਤਾਂ ਪੰਜ ਏਕੜ ਦੀ ਸ਼ਰਤ ਰੱਖਤੀ। ਆਬਾਦਕਾਰਾਂ ਨੂੰ ਗਿਣਤੀ ਵਿੱਚ ਨਹੀਂ ਰੱਖਿਆ, ਕਿਸੇ ਜਾਨੀ ਮਾਲੀ ਨੁਕਸਾਨ ਦਾ, ਡੰਗਰਾਂ ਨੁਕਸਾਨ ਦਾ ਕੁਛ ਨਹੀਂ ਦਿੱਤਾ। ਉਹ ਤੇਈ ਵਾਲਾ ਹਾਲੇ ਤੱਕ ਪੈਂਡਿੰਗ ਪਿਆ। ਅਸੀਂ ਐਤਕੀ ਐਸਕੇਐਮ ਨੇ ਆਪਣਾ ਇਹ ਮੁੱਦਾ ਆਪਣੇ ਹੱਥ ਲਿਆ। ਇਹ।
ਜਿਹੜੇ ਪੰਜਾਬ ਦੇ ਵਿੱਚ ਹਾਲਾਤ ਨੇ ਜਿਹੜੇ ਅੱਜ ਇਹ ਬਦ ਤੋਂ ਬਦਤਰ ਹੋਏ ਪਏ ਆ ਤੇ ਹੋਏ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ। ਅਸੀਂ ਪਹਿਲੋਂ ਹੀ ਜਦੋਂ ਕਣਕ ਵੱਢੀ ਜਾਂਦੀ, ਉਸ ਤੋਂ ਬਾਅਦ ਅਸੀਂ ਪੂਰਾ ਰੌਲਾ ਪਾਇਆ, ਪੂਰੇ ਨਦੀਆਂ ਨਾਲਿਆਂ ਤੇ ਜਾ ਕੇ ਵੀਡੀਓ ਬਣਾ ਬਣਾ ਕੇ ਸਰਕਾਰ ਤੱਕ ਭੇਜਦੇ ਰਹੇ ਹਾਂ ਵੀ ਹਾਲਾਤ ਬੜੇ ਮਾੜੇ ਨੇ, ਨਾਲੇ ਨਦੀਆਂ ਜਿਹੜੇ ਨੂੰ ਭਰੇ ਪਏ ਆ ਕਬਾੜ ਦੇ ਨਾਲ। ਇੱਕ ਉਹ ਪੈਪਲਾਮੈਂਟ ਬੂਟੀ ਆਉਂਦੀ ਹੈ, ਉਹ ਆਏ, ਉਹਦੇ ਨਾਲ ਫੁੱਲ ਹੋਏ ਪਏ ਨੇ ਸਾਰੇ, ਵੀ ਸਰਕਾਰ ਵਿਸ਼ੇਸ਼ ਧਿਆਨ ਦੇਵੇ। ਜਦੋਂ ਅਹ, ਬਾਰਿਸ਼ਾਂ ਪੈਂਦੀਆਂ ਨੇ, ਹੜ੍ਹ ਆਉਂਦਾ ਤੇ ਉਦੋਂ ਜਦੋਂ ਉਹ ਛਾਲ ਮਾਰਦੇ ਨੇ, ਉਦੋਂ ਲੋਕਾਂ ਦਾ ਨੁਕਸਾਨ ਹੋ ਜਾਂਦਾ ਹੈ ਤੇ ਫੇਰ ਲੋਕ ਸਰਕਾਰ ਦੇ ਦੁਆਲੇ ਹੁੰਦੇ ਆ ਤੇ ਸਰਕਾਰਾਂ ਵੀ ਉਦੋਂ ਜਾਗਦੀਆਂ ਨੇ, ਕਿਤੇ ਜੇਬੀਸੀ ਭੇਜਤੀ, ਕਿਤੇ ਉਹ ਕਰਤਾ, ਕਿਤੇ ਆਹ ਕਰਤਾ, ਹੁੰਦਾ ਕੁਝ ਨਹੀਂ, ਲੋਕ ਉੱਜੜ ਜਾਂਦੇ ਨੇ। ਸਰਕਾਰ ਦੀ ਇਸ ਖੇਡ ਦੇ ਵਿੱਚ ਸਰਕਾਰ ਦੀ ਮਾੜੀ ਨੀਤੀ ਹੈ, ਮਾੜੀ ਨੀਤੀ ਸਰਕਾਰ ਨੂੰ ਬਦਲਣੀ ਪੈਣੀ ਹੈ ਵੀ ਬਰਸਾਤ ਬਰਸਾਤਾਂ ਆਉਣ ਤੋਂ ਪਹਿਲਾਂ ਜਿਹੜੇ ਨਦੀਆਂ ਨਾਲੇ ਨੇ ਉਹਨਾਂ ਦੀ ਸਫਾਈ ਸਰਕਾਰ ਕਰੇ ਤੇ ਬੰਨ ਜਿਹੜੇ ਨੂੰ ਮਜ਼ਬੂਤ ਕੀਤੇ ਜਾਣ, ਤਾਂ ਹੀ ਲੋਕਾਂ ਨੂੰ ਬਚਾਇਆ ਜਾ ਸਕਦਾ ਹੈ। ਜਿਹੜੀ ਹੁਣ ਸਰਕਾਰ ਦੇ ਆਪਾਂ ਮੰਗ ਕਰਦੇ ਹਾਂ ਮੁਆਵਜ਼ੇ ਦੀ, ਸਰਕਾਰ ਨੇ ਪਿਛਲੀ ਵਾਰ ਅਠਾਹਠ ਸੌ ਰੁਪਇਆ, ਪਤਾ ਨਹੀਂ ਪੈਂਹਠ ਸੌ ਦਿੱਤਾ ਹੈ, ਉਹਦੇ ਨਾਲ ਕੀ ਬਣਦਾ ਜੀ? ਉਹਦੇ ਨਾਲ ਕੁਝ ਵੀ ਨਹੀਂ ਬਣਦਾ, ਜਿੰਨੇ ਹ- ਜਿਹੜੇ ਹਾਲਾਤ ਜਿੰਨੇ ਬਣੇ ਹੋਏ। ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਕਿ ਸਰਕਾਰ, ਅੱਜ ਮੀਟਿੰਗ ਦੇ ਵਿੱਚ ਵੀ ਇਹ ਫੈਸਲਾ ਹੋਇਆ ਵੀ ਡਟ ਕੇ ਸਰਕਾਰ ਦੇ ਖਿਲਾਫ ਸਾਨੂੰ ਲੜਾਈ ਲੜਨੀ ਪੈਣੀ ਹੈ, ਵੀ ਨਦੀਆਂ ਨਾਲਿਆਂ ਦੀ ਸਫਾਈ ਪਹਿਲਾਂ ਹੋਵੇ ਤੇ ਇਹਨਾਂ ਲੋਕਾਂ ਦੀ ਭਰਪਾਈ ਕੀਤੀ ਜਾਵੇ। ਜਿਹੜੇ ਲੋਕ ਵਿਚਾਰੇ ਇਹਨਾਂ ਕੋਲ ਕੋਈ ਚੀਜ਼ ਨਹੀਂ ਰਹਿ ਗਈ, ਤੂੜੀ ਨਹੀਂ, ਪੱਠਾ ਨਹੀਂ, ਦਾਣਾ ਨਹੀਂ, ਪੱਕਾ ਨਹੀਂ, ਉਹਨਾਂ ਦੀ ਸਰਕਾਰ ਤੁਰੰਤ ਭਰਪਾਈ ਕਰੇ ਤੇ ਅੱਗੇ ਤੋਂ ਇੰਤਜ਼ਾਮ ਇਹੋ ਜਿਹਾ ਕੀਤਾ ਜਾਵੇ ਕਿ ਸਰਕਾਰ ਨੂੰ ਵੀ ਨਾ ਦੁਖਾਂਤ ਝੱਲਣਾ ਪਵੇ ਤੇ ਪਬਲਿਕ ਜਿਹੜੀ ਇੰਨੀ ਪਰੇਸ਼ਾਨ ਹੁੰਦੀ ਹੈ, ਘਰੋਂ ਬੇਘਰ ਹੋ ਜਾਂਦੇ ਨੇ, ਇਹ ਵੀ ਨਾ ਹੋਵੇ।